ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਤਕਰੀਬਨ 12 ਵੱਜਣ ਵਾਲੇ ਆ ਮੈਨੂੰ ਲੱਗਦਾ। ਅੱਜ ਥੋੜਾ ਜਿਹਾ ਰਾਤ ਨਾ ਡੇਲੀ ਹੁਣ ਇੱਥੇ ਪਤਾ ਨਹੀਂ ਲੱਗਦਾ ਦਿਨ ਰਾਤ ਦਾ, 9 ਵਜੇ ਤਾਂ ਹਜੇ ਸੂਰਜ ਖੜਾ ਹੁੰਦਾ ਤੇ ਐਂ ਲੱਗਦਾ ਵੀ ਜਾਣੀ ਹੁਣ ਧੁੱਪੇ ਹੀ ਸੌਂ ਜਾਈਏ ਜਾ ਕੇ, ਹੈਨਾ। ਤੇ ਅਸੀਂ ਵੀ ਰਾਤ ਫੇਰ ਲੇਟ ਸੁੱਤੀਆਂ ਤੇ ਲੇਟ ਹੀ ਉੱਠਿਆ ਗਿਆ। ਹੁਣ ਆਪਾਂ ਉੱਠ ਕੇ ਵੈਸੇ ਹੋ ਗਿਆ ਮੈਨੂੰ ਘੰਟਾ ਕੁ ਉੱਠੀ ਨੂੰ, ਤੇ ਮੈਂ ਨਹਾ ਕੇ ਚਾਹ ਚੂ ਪੀ ਚੁੱਕੀ ਸੀਗੀ। ਉਦੋਂ ਬਾਅਦ ਚ ਮੈਂ ਕਿਹਾ ਚੱਲ ਮੈਂ ਬਲੌਗ ਸ਼ੁਰੂ ਕਰਦੀ ਹਾਂ। ਬਲੌਗ ਆਪਾਂ ਸ਼ੁਰੂ ਕਰ ਲਿਆ ਤੇ ਬਲੌਗ ਆਪਾਂ ਮੈਂ ਕਿਹਾ ਨਾ ਕੋਈ ਨਾ ਕੋਈ ਡੇਲੀ ਰੂਟੀਨ ਦੀਆਂ ਗੱਲਾਂ ਬਾਤਾਂ ਆਪਾਂ ਕਰਦੇ ਰਹਿੰਦੇ ਆ, ਤੇ ਜਿਹੜੀ ਤੁਹਾਨੂੰ ਕੋਈ ਮੈਨੂੰ ਜਗ੍ਹਾ ਵਧੀਆ ਲੱਗਦੀ ਆ ਜਾਂ ਕੋਈ ਦੇਖਣ ਵਾਲੀ ਮੈਨੂੰ ਆਪ ਨੂੰ ਵੀ ਲੱਗਦੀ ਆ ਵੀ ਆਹ ਮੈਂ ਭੈਣਾਂ ਨੂੰ ਦਿਖਾਵਾਂ, ਹੈ ਨਾ, ਉਹ ਮੈਂ ਤੁਹਾਨੂੰ ਵਿਊ ਵੀ ਵਧੀਆ ਦਿੰਨੀ ਆ ਡੇਲੀ। ਅੱਜ ਹੁਣ ਮੇਰੇ ਮਨ 'ਚ ਆਇਆ ਵੀ ਜੇ ਕੋਈ ਵੀ ਆਪਾਂ ਕਿਸੇ ਦੀ ਕੋਈ ਪ੍ਰੋਬਲਮ ਵੀ ਹੱਲ ਕਰ ਸਕਦੇ ਹੈ ਨਾ, ਤੇ ਆਪਾਂ ਨੂੰ ਉਹ ਵੀ ਚੀਜ਼ ਵੀ ਦੱਸਣੀ ਚਾਹੀਦੀ ਆ। ਅੱਜ ਮੈਂ ਤੁਹਾਨੂੰ ਦੱਸੂਗੀ ਵੀ ਜਿਨ੍ਹਾਂ ਭੈਣਾਂ ਨੂੰ ਸਰਵਾਈਕਲ ਹੁੰਦਾ, ਉਹਨਾਂ ਦੀ ਆਹ ਚੀਜ਼ ਆ ਜਿਹੜੀ ਧੌਣ ਤੋਂ ਪਿੱਛੋਂ ਇਹ ਉੱਚੀ ਹੋ ਜਾਂਦੀ ਨਾ ਇੱਥੋਂ, ਕਈਆਂ ਆਪਾਂ ਭੈਣਾਂ ਦੇ ਦੇਖਿਆ ਇੱਥੇ ਧੌਣ ਬਹੁਤ ਕਾਫੀ ਜ਼ਿਆਦਾ, ਮੇਰੇ ਨਹੀਂ ਹੈਗੀ ਇੰਨੀ, ਕਾਫੀ ਜ਼ਿਆਦਾ ਉੱਚੀ ਵੀ ਹੋਈ ਹੁੰਦੀ ਆ। ਉਹ ਸਰਵਾਈਕਲ ਦੇ ਨਾਲ ਨਾ ਇੱਥੇ ਆਪਣੇ ਵੀ ਜਿੱਦਾਂ ਧੌਣ ਨੂੰ ਸਵੈਲਿੰਗ ਆ ਜਾਂਦੀ ਆ, ਸੋਜ ਜਿਹਨੂੰ ਆਪਾਂ ਕਹਿ ਦਿੰਦੇ, ਉਹਦੇ ਕਰਕੇ ਹੁੰਦੀ ਆ। ਮੈਨੂੰ ਵੀ ਪਹਿਲਾਂ ਥਾਇਰਾਇਡ ਸੀਗਾ ਤੇ ਮੇਰਾ ਵੀ ਗਲਾ ਕਾਫੀ ਜ਼ਿਆਦਾ ਇੱਥੋਂ, ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ ਸੀ, ਬਸ ਆ ਗਲੇ ਤੋਂ ਹੀ ਸੀਗਾ ਮੈਨੂੰ ਜ਼ਿਆਦਾ। ਤੇ ਮੈਨੂੰ ਵੀ ਫਿਰ ਮੈਂ ਇਸੇ ਧੌਣ ਵਾਲੀਆਂ ਐਕਸਰਸਾਈਜ਼ਾਂ ਕਰਦੀ ਰਹੀ, ਉਹਦੇ ਕਰਕੇ ਫਿਰ ਮੈਂ ਵੀ ਠੀਕ ਹੋ ਗਈ ਸੀ। ਮੈਂ ਤੁਹਾਨੂੰ ਦੱਸੂੰਗੀ ਹੁਣ ਸਰਵਾਈਕਲ ਬਾਰੇ। ਜਿਨ੍ਹਾਂ ਭੈਣਾਂ ਨੂੰ ਸਰਵਾਈਕਲ ਆ ਨਾ, ਉਹ ਡੇਲੀ ਵੀ ਕਿਸੇ ਵੀ ਟਾਈਮ ਬੈਠ ਕੇ ਇੱਕ ਆ ਵੀ ਆਪਾਂ ਨੂੰ ਆਪਣੀ ਢੂਈ ਜਿਹੜੀ ਬੈਕਬੋਨ, ਜਿਹਨੂੰ ਆਪਾਂ ਰੀੜ੍ਹ ਦੀ ਹੱਡੀ ਕਹਿ ਦਿੰਦੇ, ਇਹ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਇਦਾਂ ਆਪਾਂ ਬੈਠਣਾ ਹੈਗਾ। ਜੇ ਆਪਾਂ ਥੱਲੇ ਬੈਠ ਸਕਦੇ ਆ ਤਾਂ ਵੀ ਥੱਲੇ ਦਰੀ ਵਗੈਰਾ ਵਿਛਾ ਕੇ ਬੈਠ ਜਾਓ, ਤੇ ਜੇ ਆਪਾਂ ਵੀ ਥੱਲੇ ਨਹੀਂ ਬੈਠਾ ਜਾਂਦਾ ਤਾਂ ਗੱਦਾ, ਜਿੱਦਾਂ ਆਪਣੇ ਕਈ ਗੱਦੇ ਆਪਣੇ ਇੰਡੀਆ 'ਚ ਹਾਰਡ ਹੀ ਹੁੰਦੇ ਆ ਨਾ, ਗੱਦੇ ਤੇ ਵੀ ਮੰਜੇ ਤੇ ਨਹੀਂ ਬੈਠਿਆ ਜਾਂਦਾ, ਝੋਲ ਪੈਂਦੀ ਹੈ, ਵੀ ਬੈੱਡ ਤੇ ਬੈਠ ਕੇ ਵੀ ਆਪਾਂ ਕਰ ਸਕਦੇ ਇਸ ਐਕਸਰਸਾਈਜ਼ ਨੂੰ।
ਇਹ ਆਪਾਂ ਕਰਨੀ ਆ ਵੀ ਚੌਂਕੜੀ ਮਾਰ ਕੇ ਬਿਲਕੁਲ ਇਦਾਂ ਸਿੱਧੇ।
ਡੀਸੀ ਕੰਪਨੀ ਚ ਕੋਈ
ਵੈਸੇ ਤਾਂ ਅਸੀਂ ਕਰਦੇ ਹੁੰਦੇ ਸੀਗੇ ਜਦੋਂ ਉੱਥੇ ਵੀ ਸਰ ਕਰਾਉਂਦੇ ਹੁੰਦੇ ਸੀ, ਉਹ ਸਾਨੂੰ ਖੜ ਕੇ ਕਰਾਉਂਦੇ ਹੁੰਦੇ ਸੀਗੇ।
ਡੀਸੀ ਕੰਪਨੀਆਂ ਵਿੱਚ ਆਪਾਂ ਵੀਕ ਦਾ 1000 ਡਾਲਰ ਹੋ ਗਿਆ ਤਾਂ ਆਪਣਾ
ਜਦੋਂ ਖੜੇ ਵਾਲੀਆਂ ਐਕਸਰਸਾਈਜ਼ਾਂ ਕਰਨੀਆਂ ਉਦੋਂ ਖੜ ਕੇ ਹੀ ਕਰ ਦਿੰਦੇ ਸੀ, ਉਹ ਪਿੱਛੇ ਹੱਥ ਕਰਕੇ ਇਦਾਂ ਕਰਾਉਂਦੇ ਸੀ।
ਮਿਲੂਗਾ।
ਇਹ ਆਪਾਂ ਹੁਣ ਇਦਾਂ ਕਰਨਾ ਹੈ, ਜਿੱਦਾਂ ਆਪਾਂ ਵੀ ਬੈਠ ਕੇ ਚੌਂਕੜੀ ਮਾਰ ਕੇ ਹੱਥ ਆਪਣੇ ਗੋਡਿਆਂ ਤੇ ਹੋਣੇ ਚਾਹੀਦੇ ਆ, ਇਦਾਂ ਸਿੱਧੇ ਆਪਾਂ ਬੈਠਣਾ।
ਕਿਸੇ ਨੂੰ ਨਹੀਂ ਨਿਕਲਿਆ।
ਤੇ ਸਭ ਤੋਂ ਪਹਿਲਾਂ ਆਪਾਂ ਨੀਚੇ ਜਦੋਂ ਐਂ ਝਾਕਣਾ ਉਦੋਂ ਆਪਾਂ ਸਾਹ ਛੱਡਣਾ, ਸਾਹ ਛੱਡਣਾ
$5000, 60 5000 ਹੋ ਗਿਆ ਤੇ ਆ ਵੀ ਨਹੀਂ ਕਿਸੇ ਨੂੰ ਨਿਕਲਿਆ।
ਇੱਥੇ ਕਰਨਾ, ਆਪਾਂ ਸਾਹ ਭਰਨਾ,
ਆਹ ਵੇਖੋ, ਫ੍ਰੀ ਕ੍ਰੈਡਿਟ $5 ਇੰਨੇ ਆ, $20 ਇੰਨੇ ਨਿਕਲੇ, $7 ਇੰਨੇ,
ਸਾਹ ਭਰ ਕੇ ਰੋਕਣਾ, ਫਿਰ ਉੱਪਰ ਕਰਨਾ, ਫਿਰ ਸਾਹ ਛੱਡਣਾ।
ਨਿਕਲਿਆ, 5000 ਰੁਪਏ ਤਿਆਰ ਜਾਣੇ ਨਿਕਲਿਆ।
ਇਦਾਂ ਹੀ ਆਪਾਂ ਇਹਨੂੰ 5 ਵਾਰ ਕਰਨਾ।
ਆ ਹੋ ਗਿਆ ਐਕਸਟਰਾ ਐਕਸਟਰਾ $5, ਇਹ ਵੀ ਕਿਸੇ ਨੂੰ ਨਿਕਲਿਆ।
ਜਿੱਦਾਂ ਦੇਖੋ ਇਦਾਂ ਸਾਹ ਛੱਡਿਆ,
$1000 50 ਨੂੰ ਨਿਕਲਿਆ, $1 75,000 ਨੂੰ ਨਿਕਲਿਆ। ਮਤਲਬ ਇਹ ਕਿਸੇ ਨੂੰ ਨਹੀਂ ਨਿਕਲਿਆ, ਮੈਨੂੰ ਵੀ ਨਿਕਲਿਆ ਕਿਸੇ ਨੂੰ। ਇਹ 'ਚ ਆਪਸ਼ਨ ਹੁੰਦੇ ਆ, ਤੁਸੀਂ ਜਿਵੇਂ ਆਪਣਾ ਪਰਚੇਜ਼ ਵੀ ਕਰ ਸਕਦੇ ਹੋ ਜਿਵੇਂ ਹਨਾ।
ਇਹ ਆਪਾਂ 5 ਵਾਰ ਇਦਾਂ ਕਰਨਾ। ਫਿਰ ਆਪਾਂ ਕਰਨਾ ਹੈਗਾ ਇੱਥੋਂ ਆਪਾਂ ਸਾਹ ਭਰਨਾ, ਇਦਾਂ ਹੀ ਕਰਨਾ। ਫਿਰ ਆਪਾਂ ਕਰਨਾ ਹੈਗਾ ਇੱਧਰ ਮੋਢੇ ਦੇ ਨਾਲ ਜਮਾਂ ਧੌਣ ਲਾਉਣੀ ਆ। ਆਪਾਂ ਆਪਦੀ ਬਾਡੀ ਨੂੰ ਨਹੀਂ ਹਿਲਾਉਣਾ, ਬਾਡੀ ਆਪਾਂ ਸਿੱਧੀ ਰੱਖਣੀ ਆ, ਕੱਲੀ ਧੌਣ ਨੂੰ ਐ ਮੋਢੇ ਦੇ ਨਾਲ ਲਾਉਣਾ। ਫਿਰ ਸਾਹ ਭਰਨਾ,
ਕਿੰਨੇ ਵਜੇ ਆਉਣਾ ਤੁਸੀਂ?
ਇਹ ਆਪਾਂ 5 ਵਾਰ ਹੀ ਕਰਨਾ। ਫਿਰ ਆਪਾਂ ਕਰਨਾ ਹੈਗਾ ਧੌਣ ਨੂੰ ਥੱਲੇ ਕਰਕੇ ਸਾਹ ਭਰਨਾ। ਜਦੋਂ ਆਪਾਂ ਨੀਚੇ ਤੋਂ ਸਾਹ ਭਰ ਕੇ ਜਦੋਂ ਬੈਕ ਨੂੰ ਜਾਣਾ ਉਦੋਂ ਆਪਾਂ ਸਾਹ ਛੱਡ ਦੇਣਾ, ਇਦਾਂ ਕਰਨਾ।
ਇਹਨੂੰ ਆਪਾਂ 5 ਵਾਰ ਕਰਨਾ, 5 ਵਾਰ ਇੱਧਰ ਨੂੰ ਕਰਨਾ, ਜਿਹਨੂੰ ਆਪਾਂ ਕਹਿੰਦੇ ਨੇ ਐਂਟੀ ਕਲੌਕਵਾਈਜ਼, ਤੇ ਉਲਟ ਸਾਈਡ ਕਰ ਲੈਣਾ। ਠੀਕ ਆ, ਐਦਾਂ ਜਿੱਦਾਂ ਇੱਥੋਂ ਆਪਾਂ ਸਾਹ ਭਰਨਾ ਤੇ ਜਦੋਂ ਘੁਮਾਉਂਦੇ ਜਾਣਾ ਨਾਲ ਦੀ ਨਾਲ ਆਪਾਂ ਸਾਹ ਛੱਡਦੇ ਜਾਣਾ, ਫਿਰ ਇੱਥੇ ਆ ਕੇ ਜਦੋਂ ਧੌਣ ਨੀਚੇ ਕਰਨੀ ਆ ਫਿਰ ਆਪਾਂ ਸਾਹ ਭਰ ਲੈਣਾ। ਇਹ ਸੀਗੀ ਸਰਵਾਈਕਲ ਵਾਸਤੇ ਐਕਸਰਸਾਈਜ਼। ਇਹਨੂੰ ਤੁਸੀਂ ਲਗਾਤਾਰ ਹਫਤਾ, ਇੱਕ ਹਫਤਾ 7 ਦਿਨ ਮਤਲਬ ਕਰਕੇ ਦੇਖੋ ਤੇ ਤੁਹਾਨੂੰ ਜ਼ਰੂਰ ਫਰਕ ਲੱਗੂਗਾ। ਜਦੋਂ ਆਪਾਂ ਧੌਣ ਨੂੰ ਇਦਾਂ ਇਦਾਂ ਘੁਮਾਉਂਦੇ ਆ ਨਾ, ਉਦੋਂ ਆਪਣੇ ਆ ਜਰਕ ਜਰਕ ਦੀ ਵਿੱਚ ਆਵਾਜ਼ ਆਉਂਦੀ ਆ। ਜੇ ਕਈ ਵਾਰ ਕਈਆਂ ਭੈਣਾਂ ਤੋਂ ਨਹੀਂ ਵੀ ਕਰਨਾ ਆਉਂਦਾ ਹੁੰਦਾ ਵੀ ਜਿੱਦਾਂ ਹੁਣ ਮੈਂ ਸਲੋ ਸਲੋ ਕੀਤਾ, ਕਈ ਭੈਣਾਂ ਤੇਜ਼ ਤੇਜ਼ ਕਰ ਲੈਂਦੀਆਂ। ਇਦਾਂ ਜੇ ਕਈ ਵਾਰ ਆਪਣੇ ਕੋਈ ਵੀ ਐਕਸਰਸਾਈਜ਼ ਇਦਾਂ ਆਪਾਂ ਧੌਣ ਘੁਮਾਉਂਦੇ ਘੁਮਾਉਂਦੇ ਜਿੱਦਾਂ ਲੱਗੇ ਵੀ ਧੌਣ 'ਚ ਵਲ ਪੈ ਗਿਆ, ਕੋਈ ਟੀਕਾ ਲਵਾਉਣ ਦੀ ਲੋੜ ਨਹੀਂ, ਕੁਛ ਮਸਾਜ ਮਲਣ ਦੀ ਲੋੜ ਨਹੀਂ। ਇਹ ਬਸ ਜਦੋਂ ਦੂਜੇ ਦੂਜੇ ਦਿਨ ਤੁਸੀਂ ਕਰੋਗੇ ਫਿਰ ਇਹ ਐਕਸਰਸਾਈਜ਼, ਉਹਦੇ ਨਾਲ ਹੀ ਤੁਹਾਨੂੰ ਠੀਕ ਹੋ ਜਾਣਾ ਫਿਰ ਇਹ ਐਕਸਰਸਾਈਜ਼ ਦੇ ਨਾਲ ਹੀ। ਅੱਜ ਆਪਾਂ ਤੁਹਾਨੂੰ ਪਹਿਲੇ ਦਿਨ ਦੱਸੀ ਹੈਗੀ ਸਰਵਾਈਕਲ ਦੀ, ਫਿਰ ਆਪਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੂੰ ਬੀਪੀ ਆ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਗੋਡਿਆਂ 'ਚ ਦਰਦ ਆ, ਜਿੱਦਾਂ ਵੀ ਬਾਹਾਂ 'ਚ ਦਰਦ ਆ, ਹੱਥ ਸੌਂਦੇ ਆ, ਹੱਥਾਂ ਦੀਆਂ ਤਲੀਆਂ ਮੱਚਦੀਆਂ, ਤੇ ਇਦਾਂ ਇਦਾਂ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਡੇਲੀ ਵੀ ਜਿਹੜੀ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਊਗੀ ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਆਪਾਂ ਤੁਹਾਨੂੰ ਡੇਲੀ ਹੁਣ ਵੀਡੀਓ ਬਣਾ ਕੇ ਵੀ ਇੱਕ ਐਕਸਰਸਾਈਜ਼ ਦੀ, ਜਦੋਂ ਵੀ ਮੇਰਾ ਟਾਈਮ ਲੱਗਿਆ ਕਰੂਗਾ, ਮੈਂ ਤੁਹਾਨੂੰ ਇੱਕ ਐਕਸਰਸਾਈਜ਼ ਮੈਂ ਡੇਲੀ ਤੁਹਾਨੂੰ ਦੇ ਦਿਆ ਕਰੂੰਗੀ। ਤੇ ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਜੇ ਪਹਿਲੀ ਵਾਰ ਹੁੰਨੇ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ। ਪੂਰੀ ਦੇਖ ਕੇ ਹੀ ਪਤਾ ਲੱਗਦਾ ਵੀ ਕੀ ਗੱਲਬਾਤ ਆ ਵਿੱਚ। ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਤੇ ਮਿਲਦੇ ਆਂ ਫਿਰ, ਦੇਖਦੇ ਆਂ ਜੇ ਬਾਹਰ ਗਏ। ਵੈਸੇ ਤਾਂ ਮੇਰੀ ਕੋਸ਼ਿਸ਼ ਡੇਲੀ ਵੀ ਇਹ ਵੀ ਹੁੰਦੀ ਆ ਵੀ ਮੈਂ ਬਾਹਰ ਦਿਖਾਵਾਂ ਮਸਤੀ ਕਰਦੀਆਂ ਰੀਆ ਤੇ ਧਨਵਿੰਦਰ।
ਚਲੋ।
ਧੁੱਪੇ ਧੁੱਪ ਇਧਰੋਂ ਸਾਫ ਆ।
2, 3, go!
ਰੀਆ, ਨੇੜੇ ਹੋ ਕੇ ਪਾ, ਨੇੜੇ ਹੋ ਕੇ ਪਾ। ਰੋਜ਼ ਨੇ ਤੈਨੂੰ ਭਿਉਂਤਾ, ਤੂੰ ਨੇੜੇ ਹੋ ਕੇ ਪਾ ਜਲਦੀ ਜਲਦੀ ਇੱਥੇ, ਜਲਦੀ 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 ਕਰਕੇ ਪਾ ਦੇ।
ਓਕੇ, ਵੇਟ, ਚਲੋ।
ਹਾਂ।
ਚਲੋ।
ਨਾ, ਇੱਥੇ ਹੈ ਨਹੀਂ ਪਾਣੀ, ਤੁਸੀਂ ਉੱਤੋਂ ਲਿਆ ਕੇ ਪਾਉਂਦੇ ਆ।
ਨਹੀਂ, ਗਰਮ ਹੈ।
ਅੱਛਾ।
Wait a second, wait a second. Wait a second. ਚਲ ਦੁਬਾਰਾ ਭਰ ਲਓ। ਚਲ ਮੈਂ ਭਰਦੀ ਹਾਂ।
ਉਹਨੇ ਤੈਨੂੰ ਭਿਉਂਤਾ।
ਚਲੋ।
ਰੀਆ, ਬਿਮਾਰ ਹੋ ਜਾਣਾ ਤੂੰ।
ਨਹੀਂ, ਗਰਮ ਆ ਹੁੰਦਾ। ਚੱਲ ਰਹੀ ਆ। ਓਕੇ।
ਤੂੰ ਥੋੜਾ ਭਰਿਆ ਕਰਨਾ।
ਨਹੀਂ, ਐਂ ਚੱਲੂਗਾ। ਚੱਲ ਬਾਹਰ ਚੱਲ ਰਹੀ ਆ। ਕਿਉਂ? ਬਾਏ।
ਉਹ ਕਹਿੰਦੀ ਹੁਣ ਉਧਰ ਨੂੰ ਪਾ ਦਿੰਨੇ ਆ ਵੀ।
ਨਹੀਂ, ਆ ਜਾ, ਇੱਥੇ ਹੀ, ਇੱਥੇ ਹੀ ਆ ਜਾ। ਚੱਲ। ਓਕੇ, ਵੇਟ, ਓਕੇ। ਹਾਂ, ਠੰਡਾ ਨਹੀਂ ਆਉਣਾ। Not cold. ਚਲ, 1, 2, ਓਕੇ, ਚਲੋ।
ਟੱਬ ਦੇ ਨੇੜੇ ਨੇੜੇ ਖੜ ਕੇ ਪਾਓ।
ਚਲੋ।
Wait, wait, Rose.
Okay.
What does you do? Let's go over here.
Okay.
ਉਹ ਤੇਰੇ ਨੇੜੇ ਹੋ ਕੇ ਪਾਉਂਦੀ ਆ, ਤੂੰ ਵੀ ਉਹਦੇ ਨੇੜੇ ਹੋ ਕੇ ਪਾ। ਹਾਂ, ਕੋਲੇ ਹੋ ਕੇ ਪਾ ਦੇ।
ਨਹੀਂ, ਓਕੇ, ਫੇਰ ਠੀਕ ਆ। ਉਹਨੇ ਧੁੱਪੇ ਕੱਢ ਕੇ ਪਾਉਣਾ, ਉਹਨੇ ਠੰਡ ਲਾ। ਓਕੇ, ਚੱਲ ਇੱਥੇ ਪਾ।
ਨਾ, ਤੇ ਜਿਵੇਂ ਉੱਥੇ ਆ।
ਉੱਥੇ ਖੜਾ ਮੈਂ। ਓਕੇ, ਚੱਲ ਠੀਕ।
ਆ ਨੇੜੇ, ਕਲੋਜ਼ ਕਲੋਜ਼ ਕਲੋਜ਼, ਨੇੜੇ ਹੋ ਕੇ ਪਾ। ਇੱਥੇ ਤੱਕ ਤੇ ਤੇਰੇ ਤੋਂ ਆਉਣਾ ਹੀ ਨਹੀਂ, ਤੇਰੇ ਤੇ ਪੈ ਜਾਣਾ। ਚੱਲ ਮਣੇ ਚਾਹ ਪੀ ਲਈਏ। ਲਓ ਜੀ, ਟਾਈਮ 7:30 ਹੋ ਗਏ ਆ ਤੇ ਹੁਣ ਨਿਕਲੇ ਆਪਾਂ ਸਵੇਰ ਦੇ ਅੱਜ ਘਰੋਂ ਬਾਹਰ। ਅੱਜ ਤਾਂ ਆਪਾਂ ਘਰੇ ਹੀ। ਦੇਖੋ ਡਾਊਨਟਾਊਨ ਦੀਆਂ ਬਿਲਡਿੰਗਾਂ ਏਡੀਆਂ ਏਡੀਆਂ ਵੱਡੀਆਂ। ਤੇ ਘਰੇ ਹੀ ਕੀਤਾ ਝਾੜੂ ਪੋਚਾ, ਰੋਟੀ ਖਾ ਕੇ ਤੇ ਸੌਂ ਗਏ ਥੋੜਾ ਟਾਈਮ। ਹੁਣ ਮੈਂ ਕਿਹਾ ਬਾਹਰ ਨਿਕਲ ਕੇ ਤੇ ਬਾਹਰ ਦਾ ਵਿਊ ਦਿਖਾਈਏ ਆਪਦੀ YouTube family ਨੂੰ।
ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਨੂੰ ਆਪਾਂ ਸੋਹਣੇ ਸੋਹਣੇ ਵਿਊ ਵੀ ਦਿਖਾਉਣੇ ਹੁੰਦੇ ਆ ਨਾ। 7:45 ਉਹ ਘੜੀ ਲੱਗੀ ਆ ਤਾਂ। ਲੋ ਜੀ, ਆਪਾਂ ਰਿਚਮੰਡ ਪਹੁੰਚੇ ਹੈਗੇ ਪੈਟਰੋਲ ਪੰਪ ਤੇ, ਤੇ ਉੱਥੇ ਆਪਾਂ ਗੱਡੀ 'ਚ ਪਵਾਇਆ ਤੇਲ। ਤੇਲ ਪਵਾਉਣ ਤੋਂ ਬਾਅਦ ਚੋਂ ਹੁਣ ਆਪਾਂ ਪਤਾ ਕਰਦੇ ਹੈਗੇ। ਹੁਣ ਅਸੀਂ ਤੇਲ ਪਵਾਉਣ ਰੁਕੀਆਂ ਸੀਗੀਆਂ ਇੱਥੇ, ਮੈਂ ਕਿਹਾ ਚੱਲ ਵੀ ਪਾ ਲੈਨੇ ਆ। ਓਏ ਓਏ ਓਏ,
It doesn't show your age. I need the age.
Oh, it's 23. ਲੋ ਜੀ, ਅੱਜ ਤਾਂ ਸਾਰਾ ਦਿਨ ਘਰੇ ਰਹੇ ਆ ਤੇ ਹੁਣ ਨਿਕਲੀ ਸੀ ਬਾਹਰ। ਹੁਣ ਮੈਂ ਕਿਹਾ ਚੱਲ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਾਂ। ਗੱਡੀ 'ਚ ਤੇਲ ਪਾਉਣ ਵਾਲਾ ਸੀਗਾ, ਤੇਲ ਪਵਾ ਕੇ ਲੈ ਕੇ ਆਈ ਆ। ਆ ਜਾ ਹੁਣ ਧਨਵਿੰਦਰ ਤਾਂ ਵਿੱਚੋਂ ਬਸ ਫੋਨ ਹੀ ਫੋਨ, ਫੋਨ ਹੀ ਫੋਨ ਨਿਆਣਿਆਂ ਦਾ। ਤੇ ਹੁਣ ਜਾਵਾਂਗੇ ਪਾਰਕ, ਜਾਵਾਂਗੇ ਹੁਣ ਸ਼ਾਮ ਨੂੰ ਥੋੜਾ ਜਿਹਾ ਟਾਈਮ। ਮੈਂ ਕਿਹਾ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਾਂ। ਰੋਡ ਤੇ 9 ਵੱਜ ਗਏ ਆ, ਦੇਖੋ ਧੁੱਪ ਖੜੀ ਆ ਹਜੇ ਸਾਹਮਣੇ, ਤਾਂ ਹੀ ਐਂ ਪਤਾ ਨਹੀਂ ਲੱਗਦਾ। 10 ਵਜੇ ਤੱਕ ਤਾਂ ਐਂ ਹੁੰਦਾ ਵੀ ਹਜੇ ਦਿਨ ਹੀ ਆ, ਤੁਰੇ ਫਿਰੀਏ। ਹੁਣ ਰੋਟੀ ਖਾਂਦੇ ਆ ਰਾਤ ਵਾਲੀ, ਰੋਟੀ ਖਾ ਕੇ ਫਿਰ ਥੋੜ੍ਹਾ ਵੀ ਵਧੀਆ ਰਹਿੰਦਾ ਹੈ ਨਾ। ਤੇ ਮੈਂ ਕਿਹਾ ਚੱਲ ਹੁਣ ਮੈਂ ਮਾੜਾ ਜਿਹਾ ਬਾਹਰ ਨਿਕਲੀ ਸੀਗੀ, ਧਨਵਿੰਦਰ ਕਹਿੰਦੀ ਭੁੱਖ ਲੱਗੀ ਆ। ਅਸੀਂ ਗੱਡੀ 'ਚੋਂ ਉਤਰ ਕੇ ਹੁਣ ਚੱਲਦੇ ਹਾਂ ਘਰੇ ਤੇ ਖਾਂਦੇ ਹਾਂ ਰੋਟੀ ਜਾ ਕੇ। ਪੂਰੇ 9 ਵੱਜ ਗਏ ਆ ਤੇ ਆਪਾਂ ਪਕਾ ਲਈਏ ਹੁਣ ਰੋਟੀ ਰਾਤ ਵਾਲੀ, ਤੇ ਰੋਟੀ ਖਾ ਕੇ ਕੱਢ ਲਾਂਗੇ ਥੋੜਾ ਬਹੁਤਾ ਗੇੜਾ ਬਾਹਰ। ਅੱਜ ਸਾਰਾ ਦਿਨ ਵਿਹਲਿਆਂ ਨੇ ਕੱਢਿਆ, ਤੇਲ ਪਵਾਉਣ ਬਸ ਗਈਆਂ ਸੀ ਹੁਣ ਬਾਹਰ, ਉਦੋਂ ਪਹਿਲਾਂ ਜਮਾਂ ਨਹੀਂ ਗਈਆਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਐਂਡ ਆਪਾਂ ਕਰਦੇ ਆਂ ਇੱਥੇ ਹੀ, ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਵਿਊ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਕੱਲ ਮਿਲਦੇ ਆਂ ਜੀ ਫਿਰ, ਬਾਏ।